ਆ ਜੀ ਨੀਵਰੇ ਲਾਨਾ ਗਿਆ ਜੀ ਕੀ ਕਹਿਣਾ ਦੋਨੇ ਸਭ ਨੂੰ ਬੋਲਦਾ ਨਹੀਂ ਮੈਂ ਜੋ ਤਾਂ ਜੀ ਜਿਹੜੀ ਸਲਾਨਾ ਇਲੈਕਸ਼ਨ ਹੋ ਰਹੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰਾਂ ਦੀ ਉਹਦੇ ਵਿੱਚ ਜਿਹੜੇ ਵੀ ਪੰਥਦਰਦੀ ਪੰਥ ਦੇ ਹਤੈਸ਼ੀ ਜਿਹੜੇ ਮੈਂਬਰ ਸਾਡੇ ਸਿਧਾਂਤ ਤੇ ਪਹਿਰਾ ਦੇ ਰਹੇ ਨੇ ਸਿੱਖ ਧਰਮ ਦੀਆਂ ਪਰੰਪਰਾਵਾਂ ਦੀ ਰਾਖੀ ਵਾਸਤੇ ਬਹਾਲੀ ਵਾਸਤੇ ਜਿਹੜੇ ਲਗਾਤਾਰ ਜੂਝ ਰਹੇ ਨੇ ਉਹਨਾਂ ਨੇ ਫੈਸਲਾ ਲਿਆ ਕਿ ਮਾਸਟਰ ਮਿੱਠੂ ਸਿੰਘ ਜੀ ਕਾਹਨੇ ਕੇ ਇਹ ਜਿਹੜੀ ਪਰਦਾਨਗੀ ਦੀ ਚੋਣ ਵਿੱਚ ਇਹਨਾਂ ਵੱਲੋਂ ਨਿਮੈਂਦੇ ਹੋਣਗੇ ਇਹ ਮੈਂਬਰਾਂ ਦਾ ਫੈਸਲਾ ਬਾਕੀ ਦੇਖੋ ਅਸੀਂ ਤਾਂ ਅਪੀਲ ਵੀ ਕਰਾਂਗੇ ਸਾਰੇ ਮੈਂਬਰ ਸਹਿਬਾਨਾਂ ਨੂੰ ਕਿ ਇਹ ਆਪਣੀ ਧਾਰਮਿਕ ਜ਼ਿੰਮੇਵਾਰੀ ਨੂੰ ਸਮਝਦੇ ਆ ਆਪਣੇ ਜਿਹੜੇ ਧਾਰਮਿਕ ਫਰਜ਼ ਨੇ ਪੰਥ ਦੀ ਮਰਿਆਦਾ ਦਾ ਕਹਨ ਹੋਇਆ ਸਾਡੀਆਂ ਪਰੰਪਰਾਵਾਂ ਦੀ ਲਗਣਾ ਹੋਈ ਸਾਡੇ ਸਿਧਾਂਤਾਂ ਨੂੰ ਵੀ ਆਪਣੇ ਦਰਕਨਾਰ ਕੀਤਾ ਅਕਾਲ ਤਖਤ ਸਾਹਿਬ ਨੂੰ ਪਿੱਟ ਦਿਖਾਈ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਜਾਂ ਤੋਂ ਬਾਗੀ ਹੋਏ ਇਹ ਸਾਰਾ ਕੋਸ਼ਿਸ਼ ਇੱਕ ਪੰਥ ਦੇ ਸੰਗਤ ਦੇ ਸਾਹਮਣੇ ਆ ਜਿਸ ਕਰਕੇ ਸਾਰੇ ਮੈਂਬਰਾਂ ਨੂੰ ਇਹ ਜਿਹੜੇ ਧਾਰਮਿਕ ਆਪਣੀ ਜਿਹੜੀ ਹੈਗੀ ਆ ਸੋਚ ਵਿਚਾਰ ਰੱਖਦੇ ਹੋਏ ਉਹਨਾਂ ਨੂੰ ਮਾਸਟਰ ਮਿੱਟੂ ਸਿੰਘ ਕਹਨੇ ਕੀ ਜੀ ਮਦਦ ਕਰਨੀ ਚਾਹੀਦੀ ਆ ਕਰਕੇ ਇਹਨਾਂ ਨੇ ਜਵੇ ਸਿੰਘ ਜਬਾਨ ਦੀ ਬਰਾਦਰ ਕੀਤਾ ਮੁੜ ਕੇ ਫਿਰ ਜੈਦਰ ਅਕਾਲ ਤਖਤ ਸਾਹਿਬ ਦੀ ਦੁਆਰਾ ਇਹਨਾਂ ਨੇ ਤਾਜ ਪੋਸ਼ੀ ਕਰਨ ਦੀ ਕੋਸ਼ਿਸ਼ ਕੀਤੀ ਉਹਦੇ ਵਿੱਚ ਵੀ ਸਾਰੀਆਂ ਸੰਪਰਦਾਵਾਂ ਸਭਾਵਾਂ ਨਹੀਂ ਆਈਆਂ ਦਮਦਮਈ ਟਕਸਾਲ ਨਹੀਂ ਆਈ ਇਹਨਾਂ ਨੇ ਸਾਡੇ ਸਿਧਾਂਤ ਨੂੰ ਬਹੁਤ ਵੱਡਾ ਖੋਰਾ ਲਾਇਆ ਇਸ ਕਰਕੇ ਸਾਰੇ ਮੈਂਬਰਾਂ ਨੂੰ ਪੀ ਲਿਆ ਕਿ ਮਾਸਟਰ ਮਿੱਠੂ ਸਿੰਘ ਕਾਨੇ ਕੇ ਜਿਹੜੇ ਅਖੰਡ ਤੇ ਇਹਨਾਂ ਦੀ ਆਪਣੇ ਹਮਾਇਤ ਕਰਨ ਸਿੱਖ ਪਰੰਪਰਾਵਾਂ ਸਿੱਖ ਸਿਧਾਂਤਾਂ ਨੂੰ ਬਚਾਉਣ ਲਈ ਅਸੀਂ ਚੋਣ ਲੜ ਰਹੇ ਹਾਂ ਔਰ ਜੋ ਮੈਂ ਲੰਬੇ ਸਮੇਂ ਤੋਂ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਨਹੀਂ ਹੋ ਰਹੀ ਖਾਸ ਤੌਰ ਤੇ ਕੇਂਦਰ ਨਾਲ ਮਿਲ ਕੇ ਕਿੰਨੇ ਬਾਦਲ ਪਰਿਵਾਰ ਹੈ ਜਿਹੜਾ ਇੱਕ ਪਰਿਵਾਰ ਹੈ ਜਿਹੜਾ ਉਹ ਇਸਨੇ 20 ਸਾਲਾਂ ਤੋਂ ਲੈ ਕੇ ਸ਼੍ਰੋਮਣੀ ਗੁਰਦੁਆਰਾ ਪੰਨਕੋਟੇ ਤੇ ਆਪਣਾ ਕਬਜ਼ਾ ਕਰੀ ਬਠਾ ਹੈ ਅਸੀਂ ਉਸ ਕਬਜ਼ੇ ਨੂੰ ਛਡਾਉਣ ਲਈ ਸ਼੍ਰੋਮਣੀ ਗੁਰਦੁਆਰਾ ਪੰਨਕੋਟੇ ਨੂੰ ਜੋ ਬੰਦਕ ਬਣਾਇਆਗਾ ਉਹ ਬੰਦਕ ਤੋਂ ਆਜ਼ਾਦ ਕਰਾਉਣ ਲਈ ਅੱਜ ਅਸੀਂ ਲੜਾਈ ਲੜਨ ਜਾ ਰਹੇ ਹਾਂ ਤੇ ਇਹ ਲੜਾਈ ਉਹਨਾਂ ਚਿਰ ਜਾਰੀ ਰਹੂਗੀ ਜਿੰਨਾ ਚਿਰ ਇਹ ਜਰਨਲ ਚੋਣਾ ਜਿਹੜੀਆਂ ਜਿਹੜੀਆਂ ਲਗਭਗ 14 ਮਾਰੇ ਹੋ ਗਏ ਹੋਈਆਂ ਨੂੰ ਸਿੱਖ ਕੌਮ ਅਜਿਹੀ ਉਹ ਇਸ ਗੱਲ ਦੀ ਮੰਗ ਕਰਦੀ ਹੈ ਕਿ ਚੋਣਾ ਹੋਣ ਸੋ ਉਸ ਲੜਾਈ ਵਿੱਚ ਮੈਨੂੰ ਦਾਸ ਨੂੰ ਸਾਡੇ ਸਿੰਘ ਸਹਿਬਾਨ ਅਗਿਆਨੀ ਹਰਪ੍ਰੀਤ ਸਿੰਘ ਜੀ ਇਹ ਜੋ 15 ਸਰਜੀਤ ਕਾਲੀਦਲ ਦੇ ਪ੍ਰਧਾਨ ਅਤੇ ਸਮੂਚੀ ਇਹ ਟੀਮ ਜਿਹਦੇ ਵਿੱਚ ਬਡਾਲਾ ਸਾਹਿਬ ਜੀ ਨੇ ਬਾਕੀ ਸਾਰੇ ਮੈਂਬਰ ਆਗੂ ਸਹਿਬਾਨ ਉਹਨਾਂ ਵੱਲੋਂ ਦਾਸ ਨੂੰ ਉਤਾਰਿਆ ਗਿਆ ਤੇ ਦਾਸ ਨੇ ਐਮਰਜੈਂਸੀ ਖਿਲਾਫੀ ਲੜਾਈ ਲੜੀ ਉਨਾ ਸਮੇਂ ਤੇ ਜਦੋਂ ਕਾਲਾ ਦੌਰ ਸੀ ਤਾਂ ਆਜ਼ਾਦੀ ਵਾਸਤੇ ਹੁਣ ਵੀ ਬੰਦੇ ਐ ਐਮ ਹੁਣ ਵੀ ਉਸੇ ਕਿਸਮ ਦੀ ਫਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਦਰ ਐਮਰਜੈਂਸੀ ਐ ਅਸੀਂ ਉਸ ਲੜਾਈ ਲਈ ਅੱਗੇ ਵਧ ਰਹੇ ਹਾਂ ਉਦੋਂ 19 ਮਹੀਨੇ ਲਗਾਤਾਰ ਮੈਂ ਕਾਲੇ ਕਾਨੂੰਨ ਤਹਿਤ ਜੇਲਾਂ ਵਿੱਚ ਬੰਦ ਰਿਹਾ ਤੇ ਹੁਣ ਅੱਜ ਤੋਂ ਜੋ ਲੜਾਈ ਸ਼ੁਰੂ ਕੀਤੀ ਜਾ ਰਹੀ ਹੈ ਉਹ ਜਰਨਲ ਚੋਣਾ ਕਰਵਾਉਣ ਵਾਸਤੇ ਲੜਾਈ ਐ ਜਿਹੜੀ ਸ਼ੁਰੂ ਕੀਤੀ ਜਾ ਰਹੀ ਹੈ ਉਹ ਜੋ ਅਕਾਲਤ ਸਾਬ ਨੂੰ ਪਿਛਲੇ ਸਮੇਂ ਤੇ ਤਾਂ ਹਲ ਗਈ ਹੈਗੀ ਆਸੀਂ ਉਹ ਅਕਾਲ ਥਖ ਸਾਹਿਬ ਦੀਆਂ ਮਰਜ਼ਾਦਾਂ ਦੀ ਲੜਾਈ ਔਰ ਸਿਧਾਂਤਾਂ ਦੀ ਲੜਾਈ ਲੜਨ ਜਾ ਰਹੇ ਹਾਂ। ਮੈਂ ਮੈਂਬਰ ਤੁਹਾਡੇ ਨਾਲ ਨੇ ਜੀ ਕਿੰਨਾ ਦਾ ਸਮਰਥਨ ਮਿਲਿਆ ਜੀ ਤੁਹਾਨੂੰ? ਅਸੀਂ ਸਿਧਾਂਤਾਂ ਦੀ ਗੱਲ ਕਰਨ ਜਾ ਰਹੇ ਹਾਂ। ਅਸੀਂ ਸਾਡੇ ਅਸੀਂ ਲਾਮ ਲਸ਼ਕਰ ਦੇ ਖਿਲਾਫ ਲੜਾਈ ਲੜਦਾ ਮੈਂ ਤਾਂ ਪਹਿਲਾਂ ਤੋਂ ਮੁੱਢ ਤੋਂ ਰਿਆ ਰਹੇ ਹਾਂਗਾ। ਸੋ ਮੈਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ। ਸਾਡੀ ਪਾਰਟੀ ਨੂੰ ਵੀ ਇਸ ਗੱਲ ਦੀ ਕੋਈ ਪਰਵਾਹ ਨਹੀਂ। ਸਾਡੀ ਪਾਰਟੀ ਨੇ ਸਾਫ਼ ਸਫਰੇ ਢੰਗ ਨਾਲ ਇਹ ਚੋਣ ਲੜਨ ਦੀ ਇਹ ਜੋ ਹੈਗਾ ਕੱਲ ਫੈਸਲਾ ਕੀਤਾ ਹੈਗਾ। ਮੈਂਬਰਾਂ ਨੂੰ ਜਾਗਦਾ ਜਾਗਦੀ ਜ਼ਮੀਰ ਵਾਸਤੇ ਕਿਹਾ ਗਿਆ ਹੈ। ਅਸੀਂ ਸਾਨੂੰ ਆਸ ਹੈ ਵੀ ਇਸ ਧਰਮ ਦੀ ਸਭਾ ਦੇ ਵਿੱਚ ਮੈਂਬਰ ਸਾਹਿਬਾਨਾਂ ਦੀ ਜ਼ਮੀਰ ਜਾਗੇ ਤੇ ਮੈਂਬਰ ਸਾਹਿਬਾਨ ਜੋ ਪਿਛਲੇ ਸਮੇਂ ਇਹ ਪੰਥਕ ਬਰਜਾਦਾ ਦਾ ਘਾਣ ਹੁੰਦਾ ਆਇਆ ਉਹਨੂੰ ਬਚਾਉਣ ਲਈ ਅੱਗੇ ਆਉਣ ਤੇ ਵੋਟ ਆਪਦੀ ਜ਼ਮੀਰ ਦੀ ਆਵਾਜ਼ ਨਾਲ ਦੇਣ ਦਬਾਅ ਨਾ ਮੰਨਣਾ ਅਸੀਂ ਆਸ ਕਰਦੇ ਹਾਂ ਗੁਰੂ ਸਾਹਿਬ ਗੁਰੂ ਰਾਮਦਾਸ ਦੀ ਧਰਤੀ ਉੱਤੇ ਖੜੇ ਹਾਂ ਕਿ ਮੈਂਬਰ ਸਾਹਿਬਾਨ ਵੀ ਇਸ ਸਮੇਂ ਆਪਣਾ ਫਰਜ਼ ਪਛਾਣਨ ਠੀਕ ਹੈ ਜੀ ਠੀਕ ਹੈ ਬੋਲੋ